ਸਾਡੇ ਨਾਲ ਗੁਰਪ੍ਰੀਤ ਸਿੰਘ ਜੀ ਖਾਲਸਾ ਹਾਜ਼ਰ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ ਜੀ।
ਜਿਹੜੇ ਕਲਾਕਾਰਾਂ ਨੇ ਗੰਦ ਪਾਇਆ ਹੋਇਆ ਹੈ ਤੇ ਸਾਡੀ ਪਹਿਲੀ ਕੌਮ ਹੈ ਜਿਹੜੀ 2% ਹੈ ਪੰਜਾਬ ਦੇ ਵਿੱਚ, ਸਿੱਖ ਕੌਮ ਹੈ।
ਜੀ।
ਤੇ ਇਹ ਜਿਹੜੇ ਹੈਗੇ ਪ੍ਰੇਰ ਕੇ ਦੂਜੇ ਪਾਸੇ ਲਾ ਰਹੇ ਨੇ।
ਜੀ।
ਤੇ ਜਿਹੜੀ ਮੈਂ ਤੁਹਾਨੂੰ ਪੰਜ ਸੱਤ ਤੱਤੇ ਸਵਾਲ ਕਰਨੇ ਆ।
ਜੀ।
ਮੈਂ ਤੱਤੇ ਕੀ ਹੈਗਾ ਵੀ ਅਟੱਲ ਸੱਚਾਈ ਵਾਲੇ, ਤੇ ਜੋ ਲੋਕਾਂ ਦੇ ਵਿੱਚ ਪ੍ਰਚਲਿਤ ਹੈ, ਜੋ ਅੱਖਾਂ ਦੇ ਸਾਹਮਣੇ ਹੈ, ਉਹ ਗੱਲ ਕਰਾਂਗੇ ਕਿ ਗੁਰਦਾਸ ਮਾਨ ਇੱਕ ਕਲਾਕਾਰ ਹੈ ਜਿਹੜਾ ਕਿ ਖਾਂਦਾ ਉਹ ਕਹਿੰਦੇ ਪੰਜਾਬੀ ਮਾਂ ਬੋਲੀ ਦੇ ਨਾਂ ਤੇ ਹੈ, ਗੁਰੂਆਂ ਦੇ ਨਾਂ ਤੇ ਹੈ, ਪਰ ਗੁਰਦਾਸ ਮਾਨ ਤੋਂ ਕਹਿੰਦੇ ਵੀ ਮੁਸਲਮਾਨਾਂ ਤੋਂ, ਔਰੰਗਜ਼ੇਬ ਤੋਂ ਦੂਸਰਾ ਬੰਦਾ ਹੈ ਜਿਹੜਾ ਸਿੱਖਾਂ ਨੂੰ ਮੁਸਲਮਾਨ ਬਣਾ ਰਿਹਾ ਹੈ। ਤੇ ਗੁਰਦਾਸ ਮਾਨ ਨੇ ਲੱਖਾਂ ਸਿੱਖਾਂ ਨੂੰ ਮੁਸਲਮਾਨ ਬਣਾਤਾ, ਜਿਹੜਾ ਕਿ ਉਹ ਬਾਬੇ ਦੇ ਜਾਂਦਾ ਕਿਹੜਾ, ਦੱਸੋ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਕਲਾਕਾਰ ਹੈ ਨਾ ਜੀ, ਜਿਹੜਾ ਗਾਇਕੀ ਦਾ ਫੀਲਡ ਹੈ, ਇਹ ਕਲਾਕਾਰਾਂ ਨੂੰ ਦੇਖ ਕੇ ਨਾ ਸਾਡੇ ਨੌਜਵਾਨ ਇਹਨਾਂ ਨੂੰ ਵਿੱਚ ਤਾਂ ਹੁਣ ਇੰਨੀ ਵੱਡੀ ਗਿਣਤੀ ਦੇ ਵਿੱਚ ਇਹਨਾਂ ਨੂੰ ਇੱਕ ਰੋਲ ਮਾਡਲ ਦੇ ਤੌਰ ਤੇ ਹੀ ਲੈਣ ਲੱਗ ਗਏ। ਜੇ ਕੋਈ ਕਲਾਕਾਰ ਚੰਗੇ ਆ, ਕੋਈ ਸਿਰ ਤੇ ਦਸਤਾਰਾਂ ਸਜਾਉਂਦੇ ਆ, ਉਹਨਾਂ ਨੂੰ ਦੇਖ ਕੇ ਨੌਜਵਾਨਾਂ ਨੇ ਦਸਤਾਰਾਂ ਵੀ ਸਜਾਈਆਂ। ਵਿੱਚ ਕਲਾਕਾਰ ਵਧੀਆ, ਜਿਵੇਂ ਮੁੰਡਾ ਰਣਜੀਤ ਬਾਵਾ ਹੈ ਜਾਂ ਇੱਕ ਦੋ ਹੋਰ ਵੀ ਗਾਇਕ ਸੀ, ਦਲਜੀਤ ਦੋਸਾਂਝ ਲਾ ਲਓ, ਕਿੱਥੋਂ ਤੱਕ ਉਹ ਪੰਜਾਬੀਆਂ ਦਾ ਨਾਂ ਲੈ ਕੇ ਗਿਆ।
ਦਲਜੀਤ ਦੋਸਾਂਝ।
ਤੇ ਉਹਨੇ ਬਹੁਤ ਸੋਹਣੀਆਂ ਫਿਲਮਾਂ ਵੀ ਦਿੱਤੀਆਂ ਤੇ ਉਹ ਆਪਦਾ ਜਿਹੜਾ ਉਹਦਾ ਪਹਿਰਾਵਾ, ਉਹ ਵੀ ਇੱਕ ਵਿਰਾਸਤੀ ਪਹਿਰਾਵਾ, ਚਾਹੇ ਉਹ ਹੁਣ ਵੀ ਅਖਾੜਾ ਲਾਉਂਦਾ ਹੈ, ਉਹਦੇ ਵਿੱਚ ਵੀ ਵਿਰਾਸਤੀ ਪਹਿਰਾਵਾ ਹੁੰਦਾ ਹੈ। ਤੇ ਨੌਜਵਾਨਾਂ ਦੇ ਉੱਤੇ ਅਸਰ ਕਲਾਕਾਰਾਂ ਦਾ ਬਹੁਤ ਜ਼ਿਆਦਾ ਹੁੰਦਾ ਹੈ, ਕੋਈ ਘੱਟ ਨਹੀਂ ਹੁੰਦਾ। ਤੇ ਗਾਇਕੀ ਨੂੰ ਨਾਲ ਜਿਵੇਂ ਹੁਣ ਅੱਜ ਕੱਲ੍ਹ ਦੇ ਜਿਵੇਂ ਗਾਣੇ ਆ ਰਹੇ ਹੈ, ਇਹ ਬਹੁਤ ਨੌਜਵਾਨਾਂ ਦੇ ਉੱਤੇ ਸੱਟ ਮਾਰ ਰਹੇ ਹੈ। ਜਿਹੋ ਜਿਹਾ ਨੌਜਵਾਨ ਸੁਣਨਗੇ, ਉਹੋ ਜਿਹਾ ਹੀ ਉਹ ਆਪਣੀ ਜ਼ਿੰਦਗੀ ਦੇ ਵਿੱਚ ਅਪਣਾਉਣਗੇ।
ਅਪਣਾਉਣਗੇ।
ਤਾਂ ਕਰਕੇ ਜਿਹੜੀ ਗਾਇਕੀ ਹੈ ਨਾ ਅੱਜ ਦੀ, ਉਹ ਕਦਰਾਂ ਕੀਮਤਾਂ, ਨੈਤਿਕ ਕਦਰਾਂ ਕੀਮਤਾਂ ਤੋਂ ਕੋਹਾਂ ਦੂਰ ਹੁੰਦੀ ਜਾਂਦੀ ਹੈ। ਤੇ ਅੱਜ ਦੇ ਨਾ ਤਾਂ ਲਿਖਣ ਵਾਲੇ ਉਹੋ ਜਿਹੇ ਰਾਈਟਰ ਰਹੇ ਹੈ। ਬਿਲਕੁਲ। ਪੁਰਾਣੇ ਜਿਵੇਂ ਦੇਵ ਤਰੀਕੇ ਵਾਲੇ, ਹੋਰ ਬਹੁਤ ਸਾਰੇ ਸੀ, ਮਾਨ ਮਰਾਣਾ ਵਾਲੇ ਲਾ ਲਓ, ਪੁਰਾਣੇ ਲਾ ਲਓ, ਉਹਨਾਂ ਨੇ ਬੜੇ ਵਧੀਆ ਲੋਕ ਤੱਥ ਉਹ ਲਿਖਦੇ ਸੀ। ਗੀਤ ਵੀ ਬੜੇ ਵਧੀਆ ਲਿਖਦੇ ਸੀ, ਜਿਹੜੇ ਸਦੀਆਂ ਤੱਕ ਚੱਲਦੇ ਵੀ ਸੀ ਤੇ ਲੋਕ ਉਹ ਸੇਧ ਵੀ ਲੈਂਦੇ ਸੀ ਤੇ ਆਪਣੇ ਘਰੇਲੂ ਗੱਲਾਂ ਬਾਤਾਂ ਹੁੰਦੀਆਂ ਸੀ, ਲੋਕਾਂ ਦਾ ਮਨੋਰੰਜਨ ਵੀ ਹੁੰਦਾ ਸੀ। ਪਰ ਜਿਹੜੇ ਇਹ ਅੱਜ ਕੱਲ੍ਹ ਦੇ ਗਾਇਕਾਂ ਨੇ ਹਥਿਆਰਾਂ ਦੇ ਗਾਣੇ ਗਾਉਣੇ, ਸ਼ਰਾਬਾਂ ਦੇ ਦੌਰ ਚਲਾਉਣੇ, ਇਹ ਸਾਡਾ ਸੱਭਿਆਚਾਰ ਨਹੀਂ ਸੀ ਪੰਜਾਬੀਆਂ ਦਾ, ਜਿਹੜਾ ਇਹਨਾਂ ਨੇ ਅੱਜ ਸਾਡੇ ਨੌਜਵਾਨਾਂ ਦੇ ਸਿਰ ਚੜ੍ਹ ਕੇ ਬੋਲਣ ਲਾਤਾ।
ਤੇ ਵਿਗਾੜ ਕੇ ਰੱਖਤਾ।
ਵਿਗਾੜ ਕੇ ਰੱਖਤਾ ਜੀ। ਹਾਂ, ਇਹਦੇ ਕਰਕੇ ਬਹੁਤ ਜ਼ਿਆਦਾ ਅਸਰ ਪੈ ਰਿਹਾ ਹੈ।
ਜਿਹੜਾ ਗੁਰੂ ਸਾਹਿਬ ਨੇ ਪੰਜਾਬ ਦੀ ਧਰਤੀ ਤੇ ਅੰਮ੍ਰਿਤ ਛਕਾਇਆ
ਜੀ।
ਤੇ ਗੁਰੂ ਸਾਹਿਬ ਨੇ ਸਾਨੂੰ ਪੰਜ ਕੱਕੇ ਦਿੱਤੇ।
ਜੀ।
ਤੇ ਗੁਰੂ ਸਾਹਿਬ ਨੇ ਸਰਬ ਲੋਹ ਦਾ ਜਿਹੜਾ ਸਾਨੂੰ ਕੜਾ ਦਿੱਤਾ ਸੀ ਤੇ ਇਹ ਨਾਲ ਇਹ ਵੀ ਕਹਿੰਦੇ ਆ ਵੀ ਗੁਰਦਾਸ ਮਾਨ ਆ ਜਿਹੜੇ ਰਬੜ ਦੇ ਕੜੇ ਪਵਾ ਕੇ ਤੇ ਉੱਥੇ ਪੈਰਾਂ 'ਚ ਉਹਦੇ ਘੁੰਗਰੂ ਪਾ ਕੇ ਤੇ ਉੱਥੇ ਕਬਰਾਂ ਤੇ ਜਿਹੜਾ ਹੈਗਾ ਜਾ ਕੇ ਨਚਾਉਂਦਾ ਹੈ ਤੇ ਜੱਟਾਂ ਦੇ ਮੁੰਡੇ ਆ ਜਿਹੜੇ ਇਹਨੇ ਨਚਾਰ ਬਣਾਤੇ ਤੇ ਨਾਲ ਜਿਹੜਾ ਹੈਗਾ ਇਹ ਮੁਸਲਮਾਨੀ ਜਿਹੜੀ ਤਰਕ ਹੈ ਉਹਦੇ ਵੱਲ ਜ਼ਿਆਦਾ ਪ੍ਰੇਰ ਰਿਹਾ, ਖਾਂਦਾ ਪੰਜਾਬੀ ਮਾਂ ਬੋਲੀ ਦਾ।
ਜੀ, ਜੀ। ਹਾਂਜੀ ਹਾਂਜੀ, ਇਹ ਬਾਈ ਜੀ ਗੁਰਦਾਸ ਮਾਨ ਪੰਜਾਬ ਦਾ ਬਹੁਤ ਵਧੀਆ ਕਲਾਕਾਰ ਮੰਨਿਆ ਸੀ ਪਹਿਲਾਂ, ਵਧੀਆ ਪੰਜਾਬੀਆਂ ਨੇ ਇਹਨੂੰ ਬੜੀ ਸਪੋਰਟ ਕੀਤੀ। ਦੇਸਾਂ ਵਿਦੇਸਾਂ ਦੇ ਵਿੱਚ ਇਹਦੇ ਬਹੁਤ ਵੱਡੇ ਪੱਧਰ ਤੇ ਸ਼ੋਅ ਪੰਜਾਬੀਆਂ ਨੇ ਲਗਵਾਏ ਤੇ ਇਹਨੂੰ ਕਰੋੜਾਂ ਰੁਪਏ ਦਿਲ ਖੋਲ੍ਹ ਕੇ ਪੰਜਾਬੀਆਂ ਨੇ ਦਿੱਤੇ।
ਬਿਲਕੁਲ, ਹਾਂ।
ਤੇ ਕਿਹਾ ਜਾਂਦਾ ਵੀ ਪੰਜਾਬੀ ਮਾਂ ਬੋਲੀ ਦੀ ਗੁਰਦਾਸ ਮਾਨ ਨੇ ਸੇਵਾ ਕੀਤੀ, ਜੋ ਆਪ ਹੀ ਕਹਿੰਦੇ ਆ ਕਲਾਕਾਰ। ਤੇ ਜਾਂ ਵਿੱਚ ਕਹਿੰਦੇ ਆ ਜਿਵੇਂ ਕਹਿੰਦੇ ਵੀ ਅਸੀਂ ਪੱਗ ਨੂੰ ਦੂਰ ਤੱਕ ਲੈ ਕੇ ਗਏ, ਨਾ ਤੇ ਕੋਈ ਪੱਗ ਨੂੰ ਦੂਰ ਤੱਕ ਲਿਜਾ ਸਕਦਾ ਹੈ, ਪੱਗ ਨੂੰ ਤੇ ਗੁਰੂ ਮਹਾਰਾਜ ਹੀ ਲੈ ਕੇ ਗਏ ਹੈ, ਉਹਨਾਂ ਨੇ ਸਾਨੂੰ ਬਖਸ਼ੀ ਸਰਦਾਰੀ ਹੈ ਤੇ ਪੱਗ ਇਹਨਾਂ ਨੂੰ ਲੈ ਕੇ ਗਈ ਹੈ।
ਹਾਂ, ਪੱਗ ਇਹਨਾਂ ਨੂੰ ਲੈ ਕੇ।
ਠੀਕ ਹੈ ਜੀ। ਉਸੇ ਤਰ੍ਹਾਂ ਗੁਰਦਾਸ ਮਾਨ ਜਿਹੜੀ ਕਹਿੰਦਾ ਨਾ ਮੈਂ ਪੰਜਾਬੀ ਦੀ ਸੇਵਾ ਕੀਤੀ, ਕਈ ਸਾਡੇ ਲੋਕ ਵੀ ਭੋਲੇ ਭਾਲੇ ਕਹਿੰਦੇ ਉਹਨੇ ਜੀ ਬੜੀ ਪੰਜਾਬੀ ਦੀ ਸੇਵਾ ਕੀਤੀ ਹੈ।
ਪੰਜਾਬੀ ਨੇ ਇਹਦੀ ਸੇਵਾ ਕੀਤੀ,
ਪੰਜਾਬੀ ਨੇ ਇਹਦੀ ਸੇਵਾ ਕੀਤੀ ਹੈ। ਜੇ ਇਹਦੇ ਕੋਲੇ ਪੰਜਾਬੀ ਨਾ ਹੁੰਦੀ ਤੇ ਜੇ ਇਹਦੇ ਕੋਲੇ ਕੋਈ ਹਿੰਦੀ ਦੇ ਵਿੱਚ ਜਾਂ ਕੁਝ ਹੋਰ ਇਹਦੇ ਕੋਲੇ ਭਾਸ਼ਾ ਹੁੰਦੀ, ਕੀ ਇਹਨੂੰ ਪੰਜਾਬੀ ਇੱਥੋਂ ਤੱਕ ਸਿਰ ਦਾ ਤਾਜ ਬਣਾ ਲੈਂਦੇ?
ਬਿਲਕੁਲ ਨਹੀਂ।
ਜੇ ਪੰਜਾਬੀਆਂ ਨੇ ਇਹਨੂੰ ਸਿਰ ਦਾ ਤਾਜ ਬਣਾਇਆ, ਐਡਾ ਇਹਨੂੰ ਮਾਣ ਤੇ ਸਤਿਕਾਰ ਦਿੱਤਾ ਹੈ, ਉਹ ਪੰਜਾਬੀਆਂ ਨੇ ਇਹਨੂੰ ਪੰਜਾਬੀ ਬੋਲੀ ਕਰਕੇ ਦਿੱਤਾ, ਪੰਜਾਬੀ ਨਾਲ ਜੁੜਿਆ ਹੋਣ ਕਰਕੇ ਦਿੱਤਾ।
ਥੋੜੀ ਥੋੜੀ ਜਿਹੀ ਗੱਲ ਕਰਦੇ ਆਂ ਵੀ ਇਹ ਕਹਿੰਦਾ ਵੀ ਪੰਜਾਬੀ ਸਾਡੀ ਮਾਂ ਬੋਲੀ ਹੈ ਤੇ ਹਿੰਦੀ ਨੂੰ ਮਾਸੀ ਸਮਝੋ, ਜਿੱਥੇ ਤਾਂ ਲੋਕਾਂ ਨੇ ਵਿਰੋਧ ਕੀਤਾ ਇਹਦਾ ਇਹਦੇ ਮਤਲਬ ਫਾਲੋਅਰ ਨੇ ਵਿਰੋਧ ਕੀਤਾ।
ਜੀ ਜੀ, ਜੀ ਜੀ
ਹੁਣ ਜੇ ਪੰਜਾਬੀ ਤੁਹਾਡੀ ਮਾਂ ਬੋਲੀ ਹੈ, ਸਾਡੀ ਵੀ ਮਾਂ ਬੋਲੀ ਹੈ, ਸਭ ਦੀ ਮਾਂ ਬੋਲੀ ਹੈ, ਪੰਜਾਬ 'ਚ ਰਹਿੰਦਿਆਂ ਦੀ ਮਾਂ ਬੋਲੀ ਹੈ ਜੇ ਇਹਦੀ ਹਿੰਦੀ ਮਾਸੀ ਲੱਗਦੀ ਹੈ ਫਿਰ ਹਿੰਦੀ 'ਚ ਗਾਣੇ ਕੱਢੇ ਇੱਕ ਵੀ ਨਹੀਂ ਚੱਲਦਾ ਜੀ।
ਜੀ, ਹਾਂਜੀ ਹਾਂਜੀ। ਜਦੋਂ ਨਾਲੇ ਇਹਨੇ ਬਿਆਨ ਦਿੱਤਾ ਨਾ ਜੀ, ਅਸੀਂ ਭਾਸ਼ਾਵਾਂ ਅਸੀਂ ਸਾਰੀਆਂ ਸਿੱਖ ਕੇ ਖੁਸ਼ ਹੈ, ਅਸੀਂ ਕਹਿਣਾ ਵੀ ਭਾਈ ਵੱਧ ਤੋਂ ਵੱਧ ਭਾਸ਼ਾਵਾਂ ਦਾ ਗਿਆਨ ਸਾਡੇ ਬੱਚਿਆਂ ਨੂੰ ਚਾਹੀਦਾ ਹੈ।
ਬਿਲਕੁਲ।
ਹਾਂ, ਸਾਡੀ ਮਾਂ ਬੋਲੀ ਪੰਜਾਬੀ ਹੈ, ਸਾਡਾ ਆਧਾਰ ਪੰਜਾਬੀ ਹੈ। ਨੰਬਰ 1 ਤੇ ਪੰਜਾਬੀ ਸਿੱਖਣੀ, ਉਸ ਤੋਂ ਨੰਬਰ 2 ਤੇ ਸਾਨੂੰ ਅੰਗਰੇਜ਼ੀ ਵੀ ਚਾਹੀਦੀ ਹੈ, ਹਿੰਦੀ, ਜਿੰਨੀਆਂ ਭਾਸ਼ਾਵਾਂ ਸਿੱਖੀਆਂ ਜਾਣ ਚੰਗੀ ਗੱਲ ਹੈ।
ਚੰਗੀ ਗੱਲ ਹੈ, ਅਪਣਾਉਣੀ ਪੰਜਾਬੀ ਚਾਹੀਦੀ।
ਪਰ ਹਾਂ, ਪਰ ਜਦੋਂ ਗੁਰਦਾਸ ਮਾਨ ਨੇ ਇਹ ਬਿਆਨ ਦਿੱਤਾ ਨਾ, ਉਦੋਂ ਜਿਹੜਾ ਮਾਹੌਲ ਸੀ ਉਹ ਉਦੋਂ ਸੈਂਟਰ ਸਰਕਾਰ ਦਾ ਇਹ ਚੱਲ ਰਿਹਾ ਸੀ ਕਿ ਇੱਕ ਰਾਸ਼ਟਰ ਇੱਕ ਭਾਸ਼ਾ। ਉਸ ਸਮੇਂ ਗ੍ਰਹਿ ਮੰਤਰੀ ਦੇ ਵੀ ਬਿਆਨ ਆਏ ਤੇ ਆਰਐਸਐਸ ਨੇ ਵੀ ਇਹ ਗੱਲ ਕਹੀ ਸੀ।
ਬਿਲਕੁਲ।
ਉਸ ਸਮੇਂ ਨੇ ਕਿਹਾ ਸੀ ਵੀ ਪੰਜਾਬੀ ਸਾਡੀ ਮਾਂ ਤੇ ਹਿੰਦੀ ਸਾਡੀ ਮਾਸੀ। ਉਦੋਂ ਲੋਕਾਂ ਨੇ ਤਾਂ ਕਰਕੇ ਬਹੁਤ ਸਾਰਾ ਵਿਰੋਧ ਵੀ ਹੋਇਆ ਸੀ ਤੇ ਇਹਨੂੰ ਕਹਿਣਾ ਵੀ ਨਹੀਂ ਸੀ ਚਾਹੀਦਾ ਇਹ।
ਨਹੀਂ ਖਾਂਦਾ ਜੋ ਪੰਜਾਬੀ।
ਹਾਂ, ਜਦੋਂ ਖਾਂਦਾ ਪੰਜਾਬੀ ਹੈ ਤੇ ਪੰਜਾਬੀ ਗਾਉਂਦਾ ਹੈ, ਪੰਜਾਬੀ ਪਹਿਨਦਾ ਹੈ ਤੇ ਪੰਜਾਬੀ ਇਹਨੂੰ ਸੁਣਦੇ ਹੈ, ਤੇ ਫਿਰ ਪੰਜਾਬੀ ਦਾ ਜਿਹੜਾ ਮਾਣ ਸਤਿਕਾਰ ਹੈ ਉਹ ਵੀ ਵੱਧ ਕਰਨਾ ਚਾਹੀਦਾ ਜੀ। ਹਾਂਜੀ।
ਬਾਬਾ ਜੀ, ਜਿਹੜੇ ਗੁਰੂ ਸਾਹਿਬਾਨਾਂ ਨੇ ਇੱਕ ਤੋਂ ਲੈ ਕੇ 10ਵੇਂ ਪਾਤਸ਼ਾਹ ਤੱਕ ਔਰ 30 ਭਗਤਾਂ ਭੱਟਾਂ ਦੀ ਬਾਣੀ ਦਰਜ ਆ ਗੁਰੂ ਗ੍ਰੰਥ ਸਾਹਿਬ ਦੇ ਵਿੱਚ।
ਹਾਂਜੀ ਹਾਂਜੀ।
ਤਾਂ ਉਹਨਾਂ ਨੇ ਵੀ ਕਬਰਾਂ ਨੂੰ ਨਿੰਦਿਆ ਕੀਤੀ ਆ, ਕਬਰਾਂ ਨੂੰ ਮੜ੍ਹੀ ਮਸਾਣੀ ਨਾ ਪੂਜਣ ਜਾਈਂ, ਗੁਰਬਾਣੀ ਦਾ ਫਰਮਾਨ ਹੈ ਵੀ ਕਬਰਾਂ ਨਾਲ ਆਪਣਾ ਕੋਈ ਲੈਣਾ ਦੇਣਾ ਨਹੀਂ ਚਾਹੇ ਉਹ ਕਿਸੇ ਕਾਸਟ ਦਾ ਬੰਦਾ।
ਜੀ ਜੀ ਜੀ,
ਗੁਰਬਾਣੀ ਨੇ ਤਾਂ ਜਾਤ ਪਾਤ ਨੂੰ ਦੂਰ ਰੱਖਿਆ।
ਹਾਂਜੀ।
ਆਪਣਾ ਚਲੋ ਬਣਾਇਆ ਪਿੰਡਾਂ ਦੇ ਵਿੱਚ ਵੀ ਇਹ ਭਾਈ ਆਹ ਕਾਸਟ ਦਾ, ਇਹ ਆਹ ਕਾਸਟ ਦਾ ਪਰ ਖਾਸ ਕਰਕੇ ਜਿਹੜਾ ਹੈਗਾ ਵੀ ਕਬਰਾਂ ਦੇ ਵਿੱਚੋਂ ਜਿਹੜਾ ਕਬਰਾਂ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ ਇਸ ਗੁਰਦਾਸ ਮਾਨ ਨੇ, ਮੈਂ ਇਸ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਹੈ ਵੀ ਜਿਹੜੇ ਲੋਕ ਕਹਿ ਰਹੇ ਹੈ ਜਿਹੜਾ ਕਿ ਇਹ ਬੰਦਾ ਅਰਸ਼ ਤੋਂ ਫਰਸ਼ ਤੇ ਸਿੱਟਤਾ, ਤਾਂ ਜਦੋਂ ਡੂੰਘਾਈ ਦੇ ਵਿੱਚ ਗਏ ਤਾਂ ਇਹਨੂੰ ਇਹ ਕਹਿ ਰਿਹਾ ਵੀ ਇਹ ਬੰਦਾ ਕਬਰਾਂ ਦੇ ਨਾਲ ਜੁੜ ਰਿਹਾ, ਹਾਲਾਂਕਿ ਗੁਰਬਾਣੀ ਭੰਡਦੀ ਹੈ ਤੇ ਇਹਦੀ ਵੀ PhD ਕਰੀ ਹੋਈ ਹੈ ਪੰਜਾਬੀ ਤੇ ਤੇ ਪੰਜਾਬੀ ਜਾਣਦਾ ਹੋ ਕੇ ਗੁਰੂ ਪੀਰਾਂ ਦੀ ਸਾਰੀ ਨੌਲੇਜ ਰੱਖਣ ਦੇ ਬਾਵਜੂਦ ਵੀ ਤੇ ਇਹ ਕਬਰਾਂ ਤੇ ਜਿਹੜੇ ਮੱਥੇ ਟਿਕਾਉਂਦਾ ਤੇ ਨਾਲ ਲੋਕਾਂ ਨੇ ਵਿਰੋਧ ਕਰਦਾ ਵੀ ਤੂੰ ਤਾਂ ਘੁੰਗਰੂ ਪਾ ਕੇ ਨੱਚੀ ਜਾ।
ਜੀ, ਜੀ। ਜੀ ਜੀ, ਜੀ
ਉੱਥੇ ਨੇ ਸ੍ਰੀ ਸਾਹਿਬ ਪਾਈ ਹੈ ਜਿਹੜੇ ਸਿੱਖ ਸਾਡੇ ਜੋ ਸਤਨਾਮ ਵਾਹਿਗੁਰੂ ਕੱਲਾ ਜਾਣਦੇ ਆ ਨਹੀਂ ਗਿਆਨ ਉਹਨਾਂ ਨੂੰ, ਇਹ ਗਲਤ ਉਹਨਾਂ ਨੂੰ ਪੜ੍ਹਾ ਕੇ ਸਟੇਜ ਤੇ ਪੈਸੇ ਚੜ੍ਹਾ ਕੇ ਉਹਨਾਂ ਨੂੰ ਵੀ ਮਗਰ ਲਈ ਫਿਰਦਾ।
ਜੀ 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 ਜੀ, ਜੀ ਜੀ। ਕਬਰਾਂ ਦੇ ਨਾਲ ਜਿਹੜਾ ਜੋੜਦਾ ਨਾ ਵੱਡੇ ਪੱਧਰ ਤੇ, ਇਹਨੂੰ ਦੇਖ ਕੇ ਹੋਰ ਵੀ ਗਵੱਈਏ ਗਏ ਨੇ।
ਹਾਂ ਬਿਲਕੁਲ, ਬਿਲਕੁਲ।
ਇਹਨੇ ਤੇ ਜਾਣਾ ਹੀ ਜਾਣਾ। ਇਹਨੂੰ ਦੇਖ ਕੇ ਹੋਰ ਵੀ ਗਵੱਈਏ ਕਬਰਾਂ ਕੰਨੀ ਗਏ ਐ ਤੇ ਉੱਥੇ ਇਹੋ ਜਿਹੇ ਡੇਰਿਆਂ ਤੇ ਗਏ ਐ, ਉਹਨਾਂ ਨੂੰ ਹੱਲਾਸ਼ੇਰੀ ਮਿਲੀ ਐ ਵੀ ਜਦੋਂ ਐਡਾ ਗਵੱਈਆ ਜਾਈ ਜਾਂਦਾ ਹੈ ਵੀ ਅਸੀਂ ਵੀ ਜਾਈਏ, ਤੇ ਉਹ ਪੰਜਾਬ ਦੇ ਨੌਜਵਾਨਾਂ ਤੇ ਬਹੁਤ ਵੱਡਾ ਅਸਰ ਪਿਆ। ਉਸ ਮੱਤ ਵਾਲੇ ਨੇ ਖਾਸ ਉਹ ਮੱਤ ਦੇ ਨਾਲ ਲੋਕਾਂ ਨੂੰ ਜੋੜਨਾ, ਉੱਥੇ ਡੇਰਿਆਂ ਤੇ ਜਾ ਕੇ ਨੇ ਉਹ ਪ੍ਰੋਗਰਾਮ ਕਰਨੇ, ਤੇ ਫਿਰ ਉੱਥੇ ਇੱਥੋਂ ਤੱਕ ਕਿ ਉਹਨਾਂ ਨੂੰ ਗੁਰੂਆਂ ਦੇ ਨਾਲ ਵੀ ਚਾਹੇ ਇਹਨਾਂ ਨੇ ਬਾਅਦ ਦੇ ਵਿੱਚ ਇਹਨੇ ਮਾਫੀ ਮੰਗੀ, ਪਛਤਾਵਾ ਕੀਤਾ, ਉਦੋਂ ਜਿਹੜੇ ਭੱਲੇ ਸ਼ਬਦ ਦਾ ਉਹ ਆਇਆ ਸੀ ਨਾ ਵਿਖਿਆਨ ਗੁਰੂ ਅਮਰਦਾਸ ਮਹਾਰਾਜ ਦੇ ਨਾਲ ਜੁੜਿਆ ਹੋਇਆ ਹੈ, ਉਦੋਂ ਵੀ ਇਹਨੇ ਉੱਥੋਂ ਤੱਕ ਉਹ ਜਿਹੜੇ ਡੇਰੇ ਦੇ ਸੀਗੇ, ਕੋਈ ਵੀ ਸਤਿਕਾਰਯੋਗ ਹੁੰਦੇ ਆ, ਕੋਈ ਵੀ ਚਲੋ ਹੈਗੇ ਆ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਪਰ ਇਹਨਾਂ ਨੇ ਉਹਦੇ ਨਾਲ ਜੋੜਨਾ, ਗੁਰੂਆਂ ਦੇ ਨਾਲ ਬਰਾਬਰਤਾ ਕਰਨੀ, ਉਦੋਂ ਬੜਾ ਔਖਾ ਲੱਗਿਆ ਸੀ, ਮਾੜਾ ਲੱਗਿਆ ਸੀ ਕਿ ਇਸ ਤਰ੍ਹਾਂ ਉਹਨਾਂ ਦੀ ਬਰਾਬਰਤਾ ਕਰਕੇ ਕਿਤੇ ਬਰਾਬਰ ਲੈ ਆਉਣਾ ਤੇ ਫਿਰ ਡੇਰਿਆਂ ਦਾ ਗੁਣਗਾਨ ਕਰਨਾ, ਇੰਨਾ ਵੱਡਾ ਗੁਣਗਾਨ ਕਰਨਾ, ਅਸਰ ਪਾਉਣਾ ਨੌਜਵਾਨਾਂ ਤੇ ਕਿ ਮੈਨੂੰ ਤਾਂ ਜਿਹੜਾ ਕੋਈ ਮਿਲਿਆ ਵੀ ਉੱਥੋਂ ਮੈਨੂੰ ਮਿਲਿਆ ਜੀ, ਉੱਥੋਂ ਮੈਨੂੰ ਤਾਂ ਰੱਬ ਭਗਵਾਨ ਹੀ ਉੱਥੋਂ ਸਾਰਾ ਦਰਸ਼ਨ ਹੋਇਆ। ਵੀ ਕੀ ਗੱਲ ਫਿਰ ਭਾਈ, ਤੂੰ ਪੰਜਾਬੀਆਂ ਦਾ ਮੁੰਡਾ ਹੈ, ਸਿੱਖਾਂ ਦੇ ਘਰ ਦਾ ਤੇਰਾ ਜਨਮ ਹੈ, ਕੀ ਗੱਲ ਤੈਨੂੰ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਕੁਝ ਮਿਲਿਆ ਨਹੀਂ ਕਿ ਤੂੰ ਗਿਆ ਹੀ ਨਹੀਂ? ਜੇ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗਦਾ ਤੈਨੂੰ ਸਭ ਕੁਝ ਉੱਥੋਂ ਵੀ ਮਿਲਦਾ।
ਬਿਲਕੁਲ ਮਿਲਦਾ।
ਹਾਂ, ਸਭ ਕੁਝ ਮਿਲਦਾ, ਝੋਲੀਆਂ ਭਰ ਕੇ ਲੈ ਕੇ ਆਉਂਦਾ।
ਜਿਹੜਾ ਇਹ ਹਰ ਖਾੜੇ ਦੇ ਵਿੱਚ ਜਾ ਕੇ, ਹਰ ਜਗ੍ਹਾ ਤੇ ਜਾ ਕੇ ਲਾਡੀ ਸ਼ਾਹ, ਲਾਡੀ ਸ਼ਾਹ, ਲਾਡੀ ਸ਼ਾਹ ਕਹੀ ਜਾਂਦਾ, ਸਾਈਂ ਜੀ, ਸਾਈਂ ਜੀ, ਸਾਈਂ ਜੀ, ਇਹ ਗੱਲ ਕਹਿੰਦਾ ਹੈ। ਲੇਕਿਨ ਜਿਹੜਾ ਹੈਗਾ ਆਪਣਾ ਜਦੋਂ ਇਹ ਕਹਿੰਦਾ ਮੇਰਾ ਐਕਸੀਡੈਂਟ ਹੋਇਆ, ਮੈਨੂੰ ਉਹਨੇ ਬਚਾਇਆ ਪਰ ਬਚਾਉਣ ਵਾਲਾ ਅਕਾਲ ਪੁਰਖ ਹੈ।
ਜੀ।
ਜਿਹੜੇ ਮੁਸਲਮਾਨ ਸਾਡੇ ਵੀਰ ਹੈਗੇ ਆ, ਇਸ ਮਾਧਿਅਮ ਰਾਹੀਂ ਸੁਣਦੇ ਆ, ਜੇ ਉਹਨਾਂ ਨਾਲ ਵੀ ਕੋਈ ਇਨਸੀਡੈਂਸ ਹੋ ਜਾਂਦਾ, ਉਹ ਵੀ ਕਹਿੰਦੇ ਅੱਲਾ ਨੇ, ਵਾਹਿਗੁਰੂ ਨੇ ਬਚਾਇਆ।
ਜੀ, ਜੀ।
ਹੁਣ ਇਹ ਲਾਡੀ ਸਾਹ ਤੇ ਸਾਈਂ ਦਾਸ ਨੇ ਕਹਿੰਦਾ ਬਚਾਇਆ, ਹਾਲਾਂਕਿ ਉਹ ਆਪ ਨਹੀਂ ਬਚੇ।
ਹਾਂਜੀ ਹਾਂਜੀ।
ਦੇਖੋ, ਮਰਨਾ ਸੱਚ ਹੈ ਕਿ ਇੰਨੀ ਬੰਦੇ ਨੂੰ ਕੋਈ ਨੌਲੇਜ ਹੋਵੇ, ਇੰਨਾ ਗਿਆਨ ਹੋਵੇ, ਤਾਂ ਬੰਦਾ ਫਿਰ ਕਈ ਹਜ਼ਾਰ ਸਾਲ ਤੱਕ ਜਿਉਂਦਾ ਰਹੇ।
ਜੀ ਜੀ। ਹਾਂਜੀ ਹਾਂਜੀ।
ਹਾਂ
ਹਾਂਜੀ, ਉਹ ਤਾਂ ਹੁਣ ਦੇਖੋ ਵੀ ਇਹਦੇ ਮਨ ਦੀ ਭਾਵਨਾ ਕਿੰਨੀ ਕੁ ਉਹਦੇ ਨਾਲ ਜੁੜੀ ਹੋਈ ਹੈ ਨਾ, ਆਪਾਂ ਨੂੰ ਪਤਾ ਨਹੀਂ। ਆਪਾਂ ਤਾਂ ਹੁਣ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ, ਆਪਾਂ ਤਾਂ ਜੋ ਦੁੱਖ ਤੇ ਸੁੱਖ ਹੈ, ਸਿੱਖ ਨੂੰ ਤਾਂ ਹੁਕਮ ਹੈ ਜਨਮ ਤੋਂ ਲੈ ਕੇ ਮਰਨ ਤੱਕ, ਉਹ ਤੇ ਜਿੰਨੇ ਰਿਸ਼ਤੇ ਨਾਤੇ ਜੋ ਕੁਝ ਕਰਦਾ ਗੁਰੂ ਗ੍ਰੰਥ ਸਾਹਿਬ ਦੀ ਤਾਬਿਆ ਕਰਦਾ ਹੈ। ਇਹ ਹੁਣ ਉੱਥੇ ਜੁੜਨ ਹੋਣ ਕਰਕੇ ਸਾਰੀਆਂ ਗੱਲਾਂ ਕਹਿੰਦਾ ਹੈ। ਇਹ ਜਾਣਦਾ ਜਾਂ ਪ੍ਰਮਾਤਮਾ ਜਾਣਦਾ ਵੀ ਇਹਨੂੰ ਉੱਥੋਂ ਕਿੰਨਾ ਕੁ ਕੁਝ ਮਿਲਿਆ, ਕਿੰਨਾ ਕੁ ਪ੍ਰਭਾਵਿਤ ਹੋਇਆ ਹੈ ਨਾ। ਪਰ ਇਸ ਤਰ੍ਹਾਂ ਕਬਰਾਂ ਦੇ ਨਾਲ ਜੋੜਨਾ ਇੱਕ ਪੰਜਾਬੀ ਨੌਜਵਾਨ ਦੇ ਵੱਲੋਂ, ਇੱਕ ਇਹੋ ਜਿਹੇ ਏਡੇ ਵੱਡੇ ਗਵਈਏ ਦੇ ਵੱਲੋਂ, ਉਹ ਪੰਜਾਬ ਦੇ ਲੋਕਾਂ ਨੂੰ ਔਖਾ ਲੱਗਿਆ, ਸਿੱਖ ਕੌਮ ਨੂੰ ਔਖਾ ਲੱਗਿਆ, ਜਿਹਦੇ ਨਾਂ ਦੇ ਨਾਲ ਸਿੰਘ ਲੱਗਦਾ ਨਾ, ਸਿੱਖਾਂ ਦੇ ਘਰ ਦਾ ਜਨਮ ਹੈ। ਸਿੱਖ ਕੌਮ ਵੀ ਚਾਹੁੰਦੀ ਹੈ ਕਿ ਉਹ ਆਪਦੇ ਇੱਧਰ ਮਜ਼ਹਬ ਦੇ ਵਿੱਚ ਰਹੇ ਤੇ ਇੱਧਰ ਸੇਵਾ ਕਰੇ।
ਨਾਲੇ ਗਿਆਨ ਗਿਆਨ ਰੱਖਣ ਦੇ ਬਾਵਜੂਦ,
ਹਾਂ, ਗਿਆਨ ਰੱਖਣ ਦੇ ਬਾਵਜੂਦ ਵੀ ਇਸ ਤਰ੍ਹਾਂ ਨੌਜਵਾਨਾਂ ਨੂੰ ਗੁੰਮਰਾਹ ਕਰਨਾ ਇਹ ਬਹੁਤ ਬੜੀ ਦੁੱਖ ਦੀ ਗੱਲ ਹੈ। ਤੇ ਬਾਕੀ ਇਹਦੇ ਨਾਲ ਨਾ ਜੀ ਕੰਟਰੋਵਰਸੀ ਪਹਿਲਾਂ ਤੋਂ ਵੀ ਜੁੜਦੀ ਆਈ ਹੈ। ਜਿਵੇਂ ਹੁਣ ਪਿਛਲਾ ਦੌਰ ਵੀ 92 93 ਵਾਲਾ ਵੀ ਦੇਖਦੇ ਆ ਨਾ ਜੀ, ਉਦੋਂ ਵੀ ਇਹ ਗੱਲਾਂ ਜਦੋਂ ਹੁਣ ਆਪਾਂ ਸੁਣਦੇ ਆ ਸੋਸ਼ਲ ਮੀਡੀਆ ਤੇ ਪਤਾ ਲੱਗਦਾ ਹੈ, ਉਦੋਂ ਵੀ ਜਦੋਂ KPS Gill ਵਰਗਿਆਂ ਦਾ ਦੌਰ ਸੀ ਨਾ ਪੰਜਾਬ ਦੇ ਵਿੱਚ, ਤੇ ਜਦੋਂ ਉਹਨਾਂ ਦਾ ਇੰਨਾ ਸਹਿਮ ਬਣਿਆ ਹੋਇਆ ਸੀ, ਉਦੋਂ ਵੀ ਜਦੋਂ ਉਹਨਾਂ ਨੇ ਪਿੰਡਾਂ ਦੇ ਵਿੱਚ NSS ਦੇ ਕੈਂਪ ਲੱਗਣੇ, ਸਾਡੇ ਮੈਂ ਪਿੰਡ ਆਪ ਦੇਖਦਾ ਰਿਹਾ, ਉਦੋਂ ਨੌਜਵਾਨ ਕੁੜੀਆਂ ਨੂੰ ਲੈ ਕੇ ਆਉਣਾ, ਉਹਨਾਂ ਨੂੰ ਨਚਾਉਣਾ, ਨੌਜਵਾਨ ਕੁੜੀਆਂ ਨੂੰ ਇਕੱਠੀਆਂ ਕਰਕੇ ਉਹਨਾਂ ਦੇ ਕੈਂਪ ਬਣਾਉਣੇ ਆ, ਉੱਥੇ ਨਚਾਉਣੀਆਂ ਕੁੜੀਆਂ, ਗਿੱਧੇ ਭੰਗੜੇ ਦੇ ਨਾਂ ਦੇ ਉੱਤੇ ਉੱਥੇ ਲੱਚਰਤਾ ਫੈਲਾਉਣੀ।
ਬਿਲਕੁਲ, ਉਹ ਹਾਈਪਨੋਟਾਈਜ਼ਮੈਂਟ ਕਰਦਾ ਸੀ,
ਤੇ ਉਦੋਂ ਫਿਰ ਇਹਨਾਂ ਤੋਂ ਪ੍ਰੇਰਿਤ ਕਰਕੇ ਉਹ ਗਿੱਲ ਵਰਗਿਆਂ ਨੇ, ਬੇਅੰਤ ਵਰਗਿਆਂ ਨੇ ਉਹ ਖਾੜੇ ਲਵਾਉਣੇ, ਉਹ ਵਿੱਚ ਸੀ ਉਹ ਟਾਈਮ।
ਇਹ ਵੀ ਵਿੱਚ ਸੀ।
ਉਹ ਇਹਦਾ ਗੀਤ ਵੀ ਉਦੋਂ ਜਿਹੜਾ ਉਹ ਗਾਣਾ ਵੀ ਚੱਲਦਾ ਸੀ ਵੀ ਘਰ ਦੀ ਸ਼ਰਾਬ ਹੋਵੇ, ਆਪਣਾ ਪੰਜਾਬ ਹੋਵੇ। ਹਾਂ, ਪੰਜਾਬ ਦੇ ਨਾਲ ਚਾਹੇ ਬਹੁਤ ਕੁਝ ਜੁੜਿਆ ਹੋਇਆ ਹੈ, ਪਰ ਇਸ ਤਰ੍ਹਾਂ ਕਿਸੇ ਫਿਰਕੇ ਨੂੰ ਜਾਂ ਇੱਕ ਚੀਜ਼ ਦੇ ਵੱਲ ਲੈ ਕੇ ਜਾਣਾ ਨੌਜਵਾਨਾਂ ਨੂੰ, ਕਿਉਂਕਿ ਨੌਜਵਾਨਾਂ ਨੂੰ ਦੇਖ ਕੇ ਨੌਜਵਾਨ ਬਹੁਤ ਕੁਝ ਸਿੱਖਦੇ ਆ ਕਲਾਕਾਰਾਂ ਨੂੰ ਦੇਖ ਕੇ।
ਉਹੀ ਮੈਂ ਗੱਲ ਕਰਦਾ ਨਾ, ਢੱਡਰੀਆਂ ਵਾਲਾ ਚਾਹੇ ਚੰਗਾ ਚਾਹੇ ਮਾੜਾ ਉਹਦੇ ਪਰਚਾ ਵੀ ਦਰਜ ਹੋਇਆ 302 ਦਾ, 376 ਦਾ ਉਹ ਤਾਂ ਹੁਣ ਉਹਨੂੰ ਪਤਾ ਜਾਂ ਪ੍ਰਮਾਤਮਾ ਨੂੰ ਪਤਾ।
ਜੀ, ਹਾਂਜੀ, ਜੀ। ਹਾਂਜੀ।
ਪਰ ਆਪਾਂ ਇਸ ਮਾਧਿਅਮ ਰਾਹੀਂ ਕਹਿੰਦੇ ਆ ਵੀ ਜੇ ਉਹ ਪ੍ਰਚਾਰਕ ਬਣਿਆ ਸਿੱਖ ਧਰਮ ਦਾ, ਉਹਦਾ ਵਿਰੋਧ ਵੀ ਅੱਜ ਸ਼੍ਰੋਮਣੀ ਕਮੇਟੀ ਵੀ ਕਰਦੀ ਹੈ, ਉਹਦੇ ਅਹੁਦੇਦਾਰ ਵੀ ਕਰਦੇ ਆ ਜੇ ਉਹ ਪ੍ਰਚਾਰਕ ਬਣਿਆ ਤਾਂ ਉਹਨੇ ਘੱਟੋ ਘੱਟ 500 2000 ਪ੍ਰਾਣੀ ਨੂੰ ਅੰਮ੍ਰਿਤ ਛਕਾਇਆ।
ਜੀ ਜੀ। ਜੀ।
ਇਹਦਾ ਮਤਲਬ ਉਹਦੀ ਸਪੀਚ ਤੋਂ ਪ੍ਰਭਾਵਿਤ ਹੋਏ।
ਹਾਂਜੀ।
ਉਹਦੀ ਸਪੀਚ ਤੋਂ ਪ੍ਰਭਾਵਿਤ ਹੋਇਆ।
ਜੀ, ਜੀ।
ਉਹ ਕੋਈ ਗੁਰੂ ਤਾਂ ਹੈ ਨਹੀਂ।
ਨਹੀਂ, ਨਹੀਂ।
It means ਇਹ ਬੰਦੇ ਦੀ ਹਰ ਕੈਸਟ ਆਉਂਦੀ ਹੈ, ਗੀਤ ਆਉਂਦਾ ਹੈ।
ਜੀ।
ਜੇ ਆਪਾਂ ਧਾਰਮਿਕ ਸਮਾਗਮ ਤੇ ਜਾਣਾ ਹੋਵੇ ਤਾਂ ਉੱਥੇ 20 ਬੰਦੇ ਜਾਣਗੇ।
ਹਾਂਜੀ, ਹਾਂਜੀ।
ਜੇ ਨਚਾਰਾਂ ਤੇ ਜਾਣਾ ਹੋਵੇ ਜਾਂ ਭੰਗੜੇ ਪਾਉਣ ਵਾਲੇ ਤੇ ਜਾਣਾ ਹੋਵੇ, ਉੱਥੇ 200 ਜਾਣਗੇ।
ਜੀ, ਜੀ। ਜੀ।
20 ਨੂੰ ਤੁਸੀਂ 10 ਨਾਲ ਗੁਣਾ ਕਰ ਲਓ।
ਹਾਂਜੀ, ਹਾਂਜੀ, ਹਾਂਜੀ।
ਇਹਦਾ ਮਤਲਬ ਹੈ ਵੀ ਜੇ ਉਹ ਬੰਦਾ 500 ਜਾਂ 2000 ਪ੍ਰਾਣੀ ਨੂੰ ਅੰਮ੍ਰਿਤ ਛਕਾ ਸਕਦਾ ਹੈ, ਤਾਂ ਇਹ ਕਲਾਕਾਰ ਬਣ ਕੇ ਤੇ ਲੱਖਾਂ ਬੰਦਿਆਂ ਨੂੰ ਉੱਥੇ ਮੜ੍ਹੀਆਂ ਤੇ ਲੈਣ ਲੱਗ ਗਿਆ।
ਹਾਂਜੀ, ਹਾਂਜੀ, ਇਹ ਤਾਂ ਲੱਖਾਂ ਬੰਦਾ ਪਿਆ ਜੀ, ਪੂਰਾ ਅਸਰ ਪਿਆ ਹੈ।
ਅਸਰ ਪੈਂਦਾ ਹੈ।
ਉੱਥੇ ਇੰਨੇ ਵੱਡੇ ਵੱਡੇ ਇਕੱਠ ਹੋਣ ਲੱਗ ਪਏ ਤੇ ਉੱਥੇ ਜਿਹੜਾ ਦਿਖਾਇਆ ਜਾਂਦਾ ਹੈ, ਮਾਇਆ ਦਿਖਾਈ ਜਾਂਦੀ ਹੈ, ਉੱਥੇ ਸਟੇਜ ਤੇ ਢੇਰ ਲੱਗੇ ਹੁੰਦੇ ਆ।
ਹਾਂ, ਉਹਦਾ ਕੀ ਕੰਮ ਉੱਥੇ?
ਹਾਂ, ਜਿਵੇਂ ਇੰਨੇ ਪੈਸੇ ਕੋਈ ਦਰਖਤਾਂ ਨਾਲ ਲੱਗਦੇ ਆ, ਮੈਂ ਨਹੀਂ ਕਿਤੇ ਹੋਰ ਦੇਖਿਆ ਇਸ ਰੋਡ ਤੇ ਪੈਸੇ ਢੇਰ ਲੱਗੇ। ਤੇ ਉੱਥੇ ਥੱਬੇ ਭਰ ਭਰ ਕੇ ਸਿੱਟੇ ਜਾਂਦੇ ਆ। ਤੇ ਉੱਥੇ ਦੱਸਿਆ ਜਾਂਦਾ ਵੀ ਇੱਥੇ ਭਾਈ ਇੰਨੀ ਮਾਇਆ ਜਾਂ ਇਸ ਤਰ੍ਹਾਂ ਇੱਥੋਂ ਮਿਲਦਾ, ਉਹ ਸਾਰਾ ਕੁਝ ਦਿਖਾਉਣ ਵਾਸਤੇ ਜੀ ਸਾਰਾ ਕੁਝ ਹੁੰਦਾ ਹੈ। ਉਹ ਇੱਕ ਦਿਮਾਗ ਦੀ ਸਕੀਮ ਹੁੰਦੀ ਹੈ ਵੀ ਲੋਕਾਂ ਨੂੰ ਕਿਵੇਂ ਨੌਜਵਾਨਾਂ ਨੂੰ ਨਾਲ ਜੋੜਨਾ ਹੈ। ਤੇ ਇਹ ਉੱਥੇ ਸਾਰੇ ਗੱਦੀ ਨਸ਼ੀਨ ਬਣ ਕੇ ਹਾਂਜੀ, ਬਸ।
ਇਹਨਾਂ ਵੱਲੋਂ ਪੈਸੇ ਦਿੱਤੇ ਜਾਂਦੇ ਆ। ਉਹ ਬਾਬਾ ਜੀ ਨੂੰ ਚੜ੍ਹਾ ਲੈਂਦੇ ਆ ਕਲੰਨੇ ਜੀ ਨੂੰ, ਉਹ ਸਿੱਟੀ ਜਾਂਦਾ ਉੱਥੇ।
ਬਸ ਉੱਥੇ ਵੱਡੀਆਂ ਵੱਡੀਆਂ ਉਹ ਢੇਰ ਲੱਗੇ ਹੁੰਦੇ ਆ, ਪੈਸੇ ਸਿੱਟੀ ਜਾਂਦੇ ਆ। ਤੇ ਤਾਂ ਕਰਕੇ ਹੁਣ ਜਿਵੇਂ ਰਣਜੀਤ ਸਿੰਘ ਢੱਡਰੀਆਂ ਵਾਲੇ ਤੋਂ ਅਸੀਂ ਉਹਨਾਂ ਦਾ ਵੇਰਵਾ ਦਿੱਤਾ ਹੈ, ਤਾਂ ਪ੍ਰਮਾਣ ਦਿੱਤਾ ਹੈ। ਹੁਣ ਰਣਜੀਤ ਸਿੰਘ ਢੱਡਰੀਆਂ ਵਾਲੇ ਨੇ ਹਜ਼ਾਰਾਂ ਬੰਦਾ, ਲੱਖਾਂ ਬੰਦਾ ਮੈਨੂੰ ਤਾਂ ਲੱਗਦਾ ਅੰਮ੍ਰਿਤ ਛਕਾਤਾ ਹੋਊ ਜੀ।
ਨਹੀਂ, ਉਹ ਤਾਂ ਆਪਾਂ ਇੱਕ ਛੋਟੀ ਜਿਹੀ ਗੱਲ ਕਰੀ
ਹਾਂ, ਤੇ ਹਾਂ, ਉਹਨਾਂ ਨੇ ਜੋ ਉਹਨਾਂ ਨੇ ਗੱਲਾਂ ਬਾਤਾਂ ਕੀਤੀਆਂ, ਕੁਛ ਨਾਲ ਲੋਕ ਭਾਈ ਸਹਿਮਤ ਵੀ ਨਹੀਂ ਹੁੰਦੇ। ਜਿਹੜੀ ਕੋਈ ਸਰੋਵਰਾਂ ਦੀ ਗੱਲ ਸੀ, ਭੋਰਿਆਂ ਦੀ ਗੱਲ ਸੀ, ਉਹਦੇ ਨਾਲ ਆਪਾਂ ਵੀ ਨਹੀਂ ਸਹਿਮਤ। ਪਰ ਇਹ ਥੋੜ੍ਹਾ ਹੀ ਹੈ ਵੀ ਆਪਾਂ ਹਨਾ, ਜਿਹੜੇ ਪਾਸੇ ਨੂੰ ਕੋਈ ਪ੍ਰੇਰਿਤ ਕਰਦਾ ਹੈ, ਅਸਰ ਉਹਦਾ ਜੀ ਪੈਂਦਾ ਹੀ ਪੈਂਦਾ ਸਮਾਜ ਦੇ ਵਿੱਚ। ਇਹ ਰੋਲ ਮਾਡਲ ਨੇ ਬੰਦੇ, ਇਹਨਾਂ ਨੂੰ ਇੰਨਾ ਮਾਣ ਸਤਿਕਾਰ ਨੌਜਵਾਨਾਂ ਨੇ ਲਾ ਲਓ, ਕੌਮ ਨੇ, ਪੰਜਾਬ ਨੇ ਬਖਸ਼ਿਆ ਹੋਇਆ ਹੈ। ਤੇ ਜਿਹੜੀ ਵੀ ਕੋਈ ਗੱਲ ਕਰਦੇ, ਇਹਨਾਂ ਦੀ ਗੱਲ ਦੇ ਉੱਤੇ ਜ਼ਿਆਦੇ ਨੌਜਵਾਨ ਵਿਸ਼ੇਸ਼ਤਾ ਰੱਖਦੇ ਆ, ਧਿਆਨ ਦਿੰਦੇ ਆ। ਹੈਂ ਜੀ, ਇਹ ਗੱਲ ਹੈ ਜੀ।
ਇਸ ਮਾਧਿਅਮ ਰਾਹੀਂ ਅਸੀਂ ਬੇਨਤੀ ਕਰਦੇ ਹਾਂ ਸਾਡੇ ਸਰੋਤਿਆਂ ਨੂੰ, ਸਾਡੇ ਚੈਨਲ ਨੂੰ ਚਾਹਣ ਵਾਲਿਆਂ ਨੂੰ ਤੇ ਸਾਨੂੰ ਚਾਹਣ ਵਾਲਿਆਂ ਨੂੰ ਅਸੀਂ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ ਕਹਿੰਦੇ ਹਾਂ। ਨਾਲ ਇਹ ਕਹਿੰਦੇ ਹਾਂ ਵੀ ਕਲਾਕਾਰ ਕੋਈ ਨਹੀਂ ਮਾੜਾ, ਚਾਹੇ ਗੁਰਦਾਸ ਮਾਨ ਹੈ, ਚਾਹੇ ਚਮਕੀਲਾ ਹੈ, ਚਾਹੇ ਦੀਦਾਰ ਸੰਧੂ ਸੀ, ਚਾਹੇ ਮੁਹੰਮਦ ਸਦੀਕ ਸੀ, ਜੋ ਵੀ ਸੀ, ਸੁਣੋ, ਸੁਣਨਾ ਕੋਈ ਮਾੜੀ ਗੱਲ ਨਹੀਂ, ਦੇਖਣਾ ਕੋਈ ਮਾੜੀ ਗੱਲ ਨਹੀਂ, ਪਰ ਉਹਦੀਆਂ ਗੱਲਾਂ ਨੂੰ ਅਪਣਾਉਣਾ, ਉਹਦੇ ਪ੍ਰਤੀ ਹਿਪਨੋਟਾਈਜ਼ਮੈਂਟ ਹੋ ਜਾਣਾ, ਆਪਦੇ ਧਰਮ ਨੂੰ ਛੱਡ ਦੇਣਾ, ਮਤਲਬ ਕੀ ਹੈਗਾ ਵੀ ਡੂੰਘਾਈ ਨਾਲ ਸੋਚ ਵਿਚਾਰ ਕੇ ਜਿਹੜੇ ਸਾਡੇ ਪੰਜਾਬੀ ਹੈ, ਉਹਨਾਂ ਨੂੰ ਬੇਨਤੀ ਕਰਦੇ ਆ ਕਿ ਸਾਡੀ ਜਿਹੜੀ ਕੌਮ ਹੈ ਉਹ 2% ਹੈ। 2% ਦੇ ਵਿੱਚੋਂ ਵੀ ਅਸੀਂ ਵੇਖ ਕਿੱਧਰ ਨੂੰ ਜਾ ਰਹੇ ਹਾਂ। ਗੀਤ ਸੁਣੋ, ਅਖਾੜੇ ਸੁਣੋ, ਲਵਾਓ, ਜੋ ਉਹ ਤੁਹਾਡਾ ਆਪਦਾ ਪਰਸਨਲ ਵਿਚਾਰ ਹੈ, ਪਰ ਅਸੀਂ ਇਸ ਮਾਧਿਅਮ ਰਾਹੀਂ ਬੇਨਤੀ ਕਰਦੇ ਹਾਂ। ਸਾਡੇ ਨਾਲ ਗੁਰਪ੍ਰੀਤ ਸਿੰਘ ਖਾਲਸਾ ਜੀ ਵੀ ਜੁੜੇ ਸੀਗੇ, ਤੇ ਇਹਨਾਂ ਨੇ ਵੀ ਆਪਣੇ ਵਿਚਾਰ ਰੱਖੇ ਆ ਕਿ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਜਿਹੜਾ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਦੀ ਕੋਸ਼ਿਸ਼ ਕਰੋ, ਉਹਦੇ ਸੰਕਲਪ ਨੂੰ ਅਪਣਾਓ। ਗੁਰਬਾਣੀ ਇੱਕ ਜਨਾਰਥਵਾਦੀ ਹੈ।
ਇੱਕ ਗੱਲ ਡਾਕਟਰ ਸਾਹਿਬ ਇਹ ਹੈ ਵੀ ਆਪਾਂ ਕਿਸੇ ਵੀ ਕੋਈ ਧਰਮ ਦਾ ਨਹੀਂ, ਆਪਾਂ ਕਿਸੇ ਦਾ ਕੋਈ ਨੀਵਾਂ ਦਿਖਾਉਂਦੇ।
ਨੀਵਾਂ ਨਹੀਂ ਦਿਖਾਉਂਦੇ, ਹਾਂ।
ਕਿਸੇ ਧਰਮ ਨਾਲ ਜੋ ਵੀ ਉੱਥੇ ਹੈਗੇ ਆ, ਕੋਈ ਗੱਦੀ ਨਸ਼ੀਨ ਹੈ, ਕੋਈ ਸੇਵਾ ਕਰਦੇ, ਸਭ ਸਤਿਕਾਰਯੋਗ ਹੈ। ਆਪਣਾ ਕਹਿਣ ਦਾ ਭਾਵ ਹੈ ਵੀ ਆਪਣੇ ਸਿੱਖ ਨੌਜਵਾਨ ਕਿੱਧਰ ਜਾ ਰਹੇ ਹੈ। ਆਪਣਾ ਦੂਜੇ ਧਰਮਾਂ ਤੇ ਕੋਈ ਰੋਸਾ ਨਹੀਂ ਉਹਨਾਂ ਦੇ, ਉਹ ਜੀ ਸਦਕੇ ਜਾਣ, ਸੇਵਾ ਕਰਨ, ਉੱਥੇ ਜਾਂਦੇ ਐ, ਪਰ ਜਿਹੜੇ ਸਾਡੇ ਸਿੱਖ ਨੌਜਵਾਨ ਹੈ ਉਹਨਾਂ ਨੂੰ ਪਹਿਲ ਗੁਰੂ ਗ੍ਰੰਥ ਸਾਹਿਬ ਵਾਲੇ ਪਾਸੇ
ਜਿਵੇਂ ਜਬਰੀ ਸੁੰਨਤ ਕਰੀ ਜਾਂਦੀ ਸੀ ਔਰੰਗਜ਼ੇਬ ਵੇਲੇ, ਉਹ ਨਾ ਕਰੋ।
ਹਾਂ, ਜਬਰੀ ਨਾ ਹੋਵੇ।
ਸਾਡੇ ਕੇਸ ਕਟਾ ਕੇ ਜਿਹੜੇ ਬੱਚਿਆਂ ਦੇ ਆ, ਉਹਨਾਂ ਨੂੰ ਇਸ ਗੱਲ ਪਾਸੇ ਨਾ ਅਪਣਾਓ।
ਹਾਂ, ਨਾਲ ਨਾਲ ਆਪਾਂ ਗੁਰਦਾਸ ਮਾਨ ਨੂੰ ਵੀ, ਚਲੋ ਆਪਣੀ ਤਾਂ ਬੇਨਤੀ ਹੈ, ਉਹਨੂੰ ਵੀ ਐਡੇ ਸੀਨੀਅਰ ਕਲਾਕਾਰ, ਆਪਣੇ ਵੱਡੇ ਭਰਾਵਾਂ ਦੀ ਥਾਂ ਨੇ, ਉਹਨਾਂ ਨੂੰ ਵੀ ਬੇਨਤੀ ਕਰਦੇ ਆ ਕਿ ਬਾਈ ਜੀ ਅਸੀਂ ਤੁਹਾਨੂੰ ਬੜਾ ਸੁਣਿਆ ਤੇ ਬਹੁਤ ਸੁਣਦੇ ਆ, ਬੜੇ ਚੰਗੇ ਗਾਣੇ ਆ ਤੁਹਾਡੇ, ਗੁਰੂ ਗੋਬਿੰਦ ਸਿੰਘ ਦੇ ਪਰਿਵਾਰ ਬਾਰੇ ਲਾ ਲਓ, ਹੋਰ ਲਾ ਲਓ, ਅਸੀਂ ਤੁਹਾਨੂੰ ਕੋਈ ਨਿੱਜੀ ਤੌਰ ਤੇ ਟੀਕਾ ਟਿੱਪਣੀ ਨਹੀਂ ਕਰਦੇ। ਹਾਂ, ਸਾਡੀ ਤਾਂ ਬੇਨਤੀ ਹੈ ਵੀ ਤੁਸੀਂ ਇੱਧਰ ਨੂੰ ਸਮਾਂ ਦੀ ਨੌਜਵਾਨ ਨੂੰ ਕੋਸ਼ਿਸ਼ ਕਰੋ।
ਦੂਸਰੀ ਗੱਲ ਇਹ ਹੈ, ਜਦੋਂ ਬੰਦਾ ਬਜ਼ੁਰਗ ਹੋ ਜਾਂਦਾ, ਉਹਨੇ ਕੁਝ ਵੀ ਖਾ ਲਿਆ ਪੀ ਲਿਆ, ਤਾਂ ਉਹ ਬੰਦਾ ਐਂਡ ਤੇ ਜਾ ਕੇ ਅੰਮ੍ਰਿਤ ਛਕ ਲੈਂਦਾ, ਪੱਗ ਬੰਨ੍ਹਦਾ, ਪਾਠ ਪੂਜਾ ਕਰਦਾ।
ਹਾਂਜੀ, ਹਾਂਜੀ।
ਗੁਰਦਾਸ ਮਾਨ ਕੋਲੇ ਹਜੇ ਵੀ ਜਿਹੜੀ ਬੌਨਸ ਦੀ ਜ਼ਿੰਦਗੀ ਜਿਉਂਦਾ, ਉਹਦੇ ਕੋਲ 67 68 ਸਾਲ ਉਮਰ ਆ ਉਹਦੀ। ਜਿਹੜੇ ਕੋ ਉਹਦੇ 5-7 ਸਾਲ, ਅਸੀਂ ਤਾਂ ਕਹਿਣਾ 100 ਸਾਲ ਤੱਕ ਜੀਵੇ, ਪਰ ਜਿਹੜੇ ਰਹਿੰਦੇ ਨਾ, ਤਾਂ ਉਹਨਾਂ ਨੂੰ ਲੋਕਾਂ ਨੂੰ ਪੰਜਾਬੀ ਮਾਂ ਬੋਲੀ, ਗੁਰੂ ਗ੍ਰੰਥ ਸਾਹਿਬ ਇਸ ਲਿਪੀ ਨਾਲ ਜੋੜ ਕੇ, ਇਸ ਸਿਧਾਂਤ ਨੂੰ ਅਪਣਾ ਕੇ ਤੇ ਉਹਨਾਂ ਜਿਹੜੇ ਨੌਜਵਾਨ ਆ ਸਾਡੇ, ਉਹਨਾਂ ਨੂੰ ਮਾਨ ਸਾਹਿਬ ਤੁਸੀਂ ਜੋੜੋ। ਜਿਹੜੀ ਕੋਈ ਪਿੱਛੇ ਗਲਤੀ ਵੀ ਹੋ ਗਈ, ਗਣਕਾ ਨੇ ਗਲਤੀ ਕਰ ਬੈਠੀ ਸੀ, ਉਹਨੂੰ ਵੀ ਗੁਰੂ ਸਾਹਿਬ ਨੇ ਤਾਰਤਾ ਜੀ। ਜੇ ਤੁਸੀਂ ਕੋਈ ਗਲਤੀਆਂ ਕੀਤੀਆਂ ਵੀ ਹੈ ਤਾਂ ਤੁਸੀਂ ਇਸ ਪੰਜਾਬ ਨਾਲ ਕਦੇ ਵੀ ਧੋਖਾ ਨਾ ਕਰੋ।
ਜੀ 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 ਬਹੁਤ ਉਹਨਾਂ ਨੇ ਚੰਗਾ ਵੀ ਗਾਇਆ ਹੈ, ਬਹੁਤ ਚੰਗਾ ਵੀ ਗਾਇਆ, ਆਪਾਂ ਸਾਰਾ ਮੰਨਦੇ ਆ, ਪਰ ਉਹਨਾਂ ਨੂੰ ਵੀ ਬੇਨਤੀ ਹੈ ਵੀ ਹੁਣ ਵੀ ਜੇਕਰ ਉਹ ਚਾਹਣ ਤਾਂ ਇੱਧਰ ਨੂੰ ਬਹੁਤ ਨੌਜਵਾਨ ਮੁੜ ਸਕਦੇ ਆ।
ਸਾਡੇ ਨਾਲ ਮੁੜ ਸਕਦੇ
ਹਾਂ, ਜੇ ਉਹਨਾਂ ਨੇ ਜੋੜ ਤੇ ਮੁੜ ਵੀ ਸਕਦੇ ਆ ਉਹਨਾਂ ਦੇ ਆਖੇ ਤੋਂ।
ਸਕਦੇ, ਹਾਂ।
ਹਾਂਜੀ।
ਇਹ ਸਨ ਸਾਡੇ ਨਾਲ ਗੁਰਪ੍ਰੀਤ ਸਿੰਘ ਖਾਲਸਾ ਜੀ, ਬੜੇ ਵਧੀਆ ਵਿਚਾਰ ਰੱਖੇ ਤੇ ਅਸੀਂ ਇਸ ਕਲਾਕਾਰਾਂ ਦੇ ਟੌਪਿਕ ਤੇ ਗੱਲ ਕੀਤੀ। ਜੇ ਕਿਸੇ ਦੇ ਮਨ ਤੇ ਵੀ ਲੱਗੀ ਹੋਵੇ, ਅਸੀਂ ਦਿਲੋਂ ਨਹੀਂ ਕਿਸੇ ਦੇ ਖਿਲਾਫ, ਪਰ ਜੋ ਸੱਚਾਈ ਹੈ, ਜੋ ਲੋਕਾਂ ਦੀ ਆਵਾਜ਼ ਹੈ, ਉਹ ਤਾਂ ਗੁਰਦਾਸ ਮਾਨ ਜੀ ਨੂੰ ਵੀ ਪਤਾ ਵੀ ਮੇਰੇ ਕਿੰਨੇ ਫੋਲੋਵਰ ਡਿੱਗ ਪਏ, ਕਿੰਨਾ ਮੇਰੇ ਅਖਾੜੇ ਘਟ ਗਏ, ਕਿੰਨੇ ਮੇਰੀ ਜਿਹੜੀ ਪ੍ਰਸ਼ੰਸਾ ਉਹ ਘਟ ਗਈ। ਤੇ ਸਾਡਾ ਕੋਈ ਵੈਰ ਵਿਰੋਧ ਨਹੀਂ, ਲੇਕਿਨ ਇਹ ਜੋ ਸੱਚਾਈ ਹੈ ਉਹਨੂੰ ਅਸੀਂ ਬਿਆਨ ਕੀਤਾ। ਜੇ ਕਿਸੇ ਦੇ ਦਿਲ ਤੇ ਸੱਟ ਲੱਗੀ ਹੋਵੇ, ਮਾਫੀ ਚਾਹੁੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।